ਸੰਘਾ ਸਾਹਿਬ, ਜ਼ਿਲ੍ਹਾ ਪ੍ਰੀਸ਼ਦ ਚੋਣਾਂ 'ਚ ਲੋਕੀ ਆਪਣੇ ਕਾਗਜ਼ ਦਾਖਲ ਕਰਾਉਣੇ ਆ, ਕੀ ਕਹਿਣਾ ਚਾਹੋਗੇ ਇਸ ਮੌਕੇ?
ਬਹੁਤ ਵਧੀਆ ਗੱਲ ਆ। ਬਲਾਕ ਸੰਮਤੀ ਚੋਣ ਕਿਹੜੀ ਆ, ਪਹਿਲੋਂ ਸਮੇਂ ਹੋਣੀ ਚਾਹੀਦੀ ਸੀ, ਉਹ ਜ਼ਿਆਦਾ ਸਮਾਂ ਹੋ ਗਿਆ ਆ, ਤੋਂ ਸਾਲ ਇੱਕ ਰਹਿ ਗਿਆ। ਅਸਲੀ ਨਾ ਪਹਿਲੋਂ ਚੋਣ ਹੋ ਜਾਂਦੀ ਤੇ ਬੜਾ ਫਾਇਦਾ ਸੀ ਲੋਕਾਂ ਨੂੰ, ਠੀਕ ਹੈ ਨਾ? ਤੇ ਹੁਣ ਇਹ ਮੇਰੇ ਹਿਸਾਬ ਨਾਲ ਸਮਾਂ ਬਹੁਤ ਲਾਗੇ ਰਹਿ ਗਿਆ। ਪਹਿਲੋਂ ਹੋ ਜਾਂਦੀ ਤੇ ਬੜਾ ਫਾਇਦਾ ਸੀ ਚੋਣ ਦਾ। ਤੇ ਹੁਣ ਮੈਨੂੰ ਲੱਗਦਾ ਆ ਕੋਈ ਐਡਾ ਖਾਸ ਫਾਇਦਾ ਨਹੀਂ ਕੋਈ ਜ਼ਿਲ੍ਹਾ ਪ੍ਰੀਸ਼ਦ ਤੇ ਕੋਈ ਬਲਾਕ ਸੰਮਤੀ ਦੀ ਕੋਈ।
ਜਿੱਦਾਂ ਸਰਕਾਰ ਕਹਿ ਰਹੀ ਆ ਵੀ ਜਿਹੜੇ ਅਸੀਂ ਜਦੋਂ ਆ ਚੋਣਾਂ ਹੁੰਦੀਆਂ ਵਾ, ਜਿਹੜੇ ਸਾਡੇ ਮੈਂਬਰ ਬਣਦੇ ਆ ਤੇ ਜੰਗੀ ਪੱਧਰ ਤੇ ਜਿਹੜੇ ਆ ਲੋਕਾਂ ਦੇ ਫਾਇਦੇ ਕੀਤੇ ਜਾਣਗੇ, ਸੜਕਾਂ ਬਣਾਈਆਂ ਜਾਣਗੀਆਂ, ਵਿਕਾਸ ਕੀਤੇ ਜਾਣਗੇ।
ਦੇਖੋ ਜੀ, ਠੀਕ ਆ, ਉਧਰੋਂ ਇਹਨਾਂ ਦਾ ਚੇਅਰਮੈਨ ਬਣਦਾ ਆ, ਚੇਅਰਮੈਨ ਬਣ ਕੇ ਉਹ ਪਿੰਡਾਂ ਦੇ ਜਿਹੜੇ ਟੋਟੇ ਆ ਨਾ ਸੜਕਾਂ ਤੇ, ਉਹ ਚੇਅਰਮੈਨ ਬਣਾਉਂਦਾ ਆ, ਕਮੇਟੀ ਅੰਦਰ ਆਉਂਦੀਆਂ ਸੜਕਾਂ ਉਹ, ਠੀਕ ਆ ਨਾ? ਤੇ ਅਸਲੀ ਮੈਂ ਕਹਿੰਦਾ ਕਿਹਦੀ ਗਵਰਨਮੈਂਟ ਹੋਵੇ, ਉਹ ਉਹਦੇ ਮੈਂਬਰ ਚੁੱਕ ਲੈਣੇ ਚਾਹੀਦੇ ਆ। ਚੋਣ ਨਹੀਂ ਹੋਣੀ ਚਾਹੀਦੀ।
ਅੱਜ ਸੁਖਬੀਰ ਸਿੰਘ ਬਾਦਲ ਵੀ ਇੱਥੇ ਪਹੁੰਚੇ ਸੀ।
ਆ ਬਾਦਲ ਸਾਹਿਬ ਕਿੱਦਣ ਕਹੋ ਕਿੱਦਣ ਕਹੋ ਕਰਾਉਂਦੇ ਰਹਿੰਦੇ ਆ।
ਹਾਂਜੀ।
ਹਾਂ, ਚੀਕਾਂ ਮਰਾਉਂਦੇ ਰਹਿੰਦੇ ਆ।
ਉਹ ਅੱਜ ਇਹ ਕਹਿੰਦੇ ਵਰਕਰ ਕਿਤੇ ਫਿਕਰ ਨਾ ਕਰੋ।
ਤੇ ਵਰਕਰਾਂ ਨੂੰ ਕਹਿੰਦੇ ਰਹਿੰਦੇ, ਕੋਈ ਗੱਲ ਨਹੀਂ, ਚੀਕਾਂ ਵੱਜਣ ਤੋਂ ਮਾਝੇ 'ਚ ਕਿੰਨੀਆਂ ਵੱਜਦੀਆਂ। ਠੀਕ ਹੈ ਨਾ? ਅਸਲੀ ਕਿਹੜੀ ਚੋਣ ਹੈ ਨਾ ਕਿਹੜੀ, ਮੈਂ ਕਹਿੰਦਾ ਕਿਹੜਾ ਮੁੱਖ ਮੰਤਰੀ ਹੋਵੇ, ਉਸੇ ਨੂੰ ਆਪਣੇ ਮੈਂਬਰ ਚੋਣ ਕਿਹੜੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੁੱਕ ਲੈਣੇ ਚਾਹੀਦੇ ਸਹਿਮਤ ਨਾਲ।
ਭੁੱਲਰ ਸਾਹਿਬ ਕਹਿੰਦੇ ਵੀ ਅੱਗੇ ਕਿਹੜੀ ਪਰਵਾਹ ਫਿਕਰ ਕਰਦੇ ਸੀ।
ਨਹੀਂ, ਭੁੱਲਰ ਸਾਹਿਬ ਬੜੀਆਂ ਚੀਕਾਂ ਮਰਾਉਂਦੇ ਮਾਝੇ ਵਾਲੇ, ਮਾਝੇ ਵਾਲੇ ਬੜੇ ਚੀਕਾਂ ਮਰਾਉਂਦੇ, ਭੁੱਲਰ ਸਾਹਿਬ ਬਹੁਤ ਚੀਕਾਂ ਮਰਾਉਂਦਾ।
ਕਿੱਦਾਂ?
ਬੜਾ ਵਧੀਆ ਮੰਤਰੀ ਆ ਸਾਡਾ, ਮੇਰਾ ਬੜਾ ਮਿੱਤਰ ਆ, ਬੜਾ ਪੁਰਾਣਾ ਹੀ।
ਕੀ ਲੱਗਦਾ?
ਹਾਂ, ਬਹੁਤ ਵਧੀਆ।
ਸ਼੍ਰੋਮਣੀ ਅਕਾਲੀ ਦਲ ਐਤਕਾਂ ਸੀਟਾਂ ਕੱਢੂ ਵਿੱਚ?
ਕਿਸ ਤਰ੍ਹਾਂ?
ਬਲਾਕ ਚੋਣਾਂ ਚੋਂ।
ਅਕਾਲੀ ਦਲ?
ਅਕਾਲੀ ਦਲ।
ਆਹ ਰੱਬ ਹੀ ਜਾਣਦਾ, ਕਰਦਾ ਤੇ ਨਹੀਂ ਕਰਦਾ, ਠੀਕ ਹੈ ਨਾ, ਆਪਾਂ ਕੋ ਕਹੀਏ, ਠੀਕ ਹੈ ਨਾ? ਭੁੱਲਰ ਸਾਹਿਬ ਬਹੁਤ ਚੀਕਾਂ ਮਰਾਉਂਦਾ ਉਤਰਾ ਆ।